ਹੋ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ। ਸਾਡੀ ਰੁੱਸੀ ਫਿਰੇ ਕਰਤਾਰੋ, ਕੌਣ ਸਮਝਾਵੇ ਹੀਰ ਨੂੰ? ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ।
ਓ ਬੱਲੇ ਓਏ ਚੰਨੀ ਤੇਰੇ, ਆ ਤਾਂ ਤੂੰ ਨਜ਼ਾਰਾ ਹੀ ਲਿਆਤਾ।
ਉਹ ਦੇਖੀ ਚੱਲ ਚਾਚਾ ਸਿਆਂ, ਐਤਕੀ ਵੋਟਾਂ 'ਚ ਆਪਾਂ ਨਜ਼ਾਰੇ ਬੰਨੀ ਰੱਖਾਂਗੇ।
ਓਏ ਚੰਨੀ, ਯਾਰ ਹੋਵੇ ਤਾਂ ਤੇਰੇ ਵਰਗਾ ਹੋਵੇ, ਨਹੀਂ ਭਾਂਤੇ ਵਰਗਾ ਤਾਂ ਯਾਰ ਨਾ ਹੋਵੇ।
ਉਹ ਚਾਚਾ ਸਿਆਂ, ਤੂੰ ਰਗੜਾ ਪੀ ਕੇ ਦੇਖੀ, ਸੁੱਖੇ ਕੀ ਪਾਣੀ ਵਾਲੀ ਬੱਸ ਵਾਂਗੂ ਤਰਦਾ ਹੀ ਫਿਰੇਗਾ।
ਓਏ ਰਹਿਣ ਦੇ ਚੰਨੀ, ਰਹਿਣ ਦੇ, ਸੁੱਖੇ ਵਾਲੀ ਬੱਸ ਤਾਂ ਵਿਚਾਲੇ ਖੜ ਗਈ ਸੀ ਜਾ ਕੇ।
ਓਏ ਨਹੀਂ ਖੜਦੀ ਚਾਚਾ ਫਿਰ, ਇਹ ਤਾਂ ਸਿੱਧਾ ਟਾਪ ਗੇਅਰ 'ਚ ਜਾਊਗੀ।